The Daily India News.
ਸਤਿ ਸ਼੍ਰੀ ਅਕਾਲ ਜੀ, ਆਪ ਦੇਖ ਰਹੇ ਹੋ ਆਪਦਾ ਹਰਮਨ ਪਿਆਰਾ ਚੈਨਲ The Daily India News। ਇਸ ਵੇਲੇ ਮੌਜੂਦ ਆ ਜੀ ਆਪਾਂ ਪਿੰਡ ਡੱਲਾ ਰਾਜਪੂਤਾਂ। ਮੈਂ ਹਾਂ ਕ੍ਰਾਈਮ ਰਿਪੋਰਟਰ ਹੀਰਾ ਸਿੰਘ ਤਲਵੰਡੀ। ਤੁਸੀਂ ਜਾਣਦੇ ਹੋ, ਸਾਡੇ ਚੈਨਲ ਤੇ ਖਬਰ ਲੱਗੀ ਸੀਗੀ ਇੱਕ ਗੁੱਡੀ ਵੱਲੋਂ ਪੱਕੇ ਡੱਲੇ ਤੋਂ। ਅੱਜ ਜਿਹੜੇ ਉਹਨਾਂ ਗੰਭੀਰ ਇਲਜ਼ਾਮ ਲਾਏ ਸੀਗੇ ਇਸ ਵੀਰ ਤੇ, ਆਪਾਂ ਇਹਨਾਂ ਕੋਲੇ ਪਹੁੰਚੇ ਹਾਂ ਵੀ ਇਹਨਾਂ ਦਾ ਪੱਖ ਜਾਣਨ ਵਾਸਤੇ ਕਿ ਸੱਚਾਈ ਕੀ ਆ। ਉਹਨਾਂ ਦੀ ਸੁਣ ਚੁੱਕੇ ਆ, ਇਹਨਾਂ ਦੀ ਵੀ ਸੁਣੀਏ। ਸਭ ਤੋਂ ਪਹਿਲਾਂ ਭਾਈ ਆਪਣਾ ਨਾਮ ਬੋਲੋ ਜੀ।
ਮੇਰਾ ਨਾਮ ਸੁਰਿੰਦਰ ਸਿੰਘ।
ਅੱਛਾ ਸੁਰਿੰਦਰ ਸਿੰਘ ਜੀ, ਤੁਹਾਡੇ ਤੇ ਤੁਹਾਨੂੰ ਪੂਰੀ ਤਰ੍ਹਾਂ ਜਾਣਕਾਰੀ ਆ ਨਾ ਕਿ ਤੁਹਾਡੇ ਤੇ ਕਿਹੜੇ ਕਿਹੜੇ ਇਲਜ਼ਾਮ ਲੱਗੇ ਆ ਔਰ ਕਿੰਨੇ ਸੰਗੀਨ ਆ?
ਹਾਂਜੀ।
ਠੀਕ ਹੈ, ਹੁਣ ਸਭ ਤੋਂ ਪਹਿਲਾਂ ਤਾਂ ਇੱਕ ਇੱਕ ਸਵਾਲ ਕਰਾਂਗੇ, ਇੱਕ ਇੱਕ ਚੀਜ਼ ਦਾ ਜਵਾਬ ਲਵਾਂਗੇ।
ਠੀਕ।
ਤੁਹਾਡੇ ਉਸ ਕੁੜੀ ਨਾਲ ਕਿੰਨੇ ਚਿਰ ਤੋਂ ਰਿਲੇਸ਼ਨ ਆ?
ਦੋ ਸਾਲ ਤੋਂ ਜੇ ਘੱਟ ਟਾਈਮ ਆ।
ਹਾਂਜੀ?
ਦੋ ਸਾਲ ਤੋਂ ਜੇ ਘੱਟ ਟਾਈਮ ਰਿਲੇਸ਼ਨ।
ਦੋ ਸਾਲ ਤੋਂ ਘੱਟ?
ਹਾਂਜੀ।
ਉਹਨੇ ਕਿਹਾ ਚਾਰ ਸਾਲ ਤੋਂ।
ਉਹ ਸਭ ਝੂਠ ਬੋਲਦੀ, ਦੋ ਸਾਲ ਨਹੀਂ ਰਹੇ ਹੋਏ ਪੂਰੇ ਰਿਲੇਸ਼ਨ।
ਆਪਾਂ ਇਹਨੂੰ ਪ੍ਰੂਫ ਕਰ ਸਕਦੇ ਹਾਂ?
ਹਾਂਜੀ।
ਅੱਛਾ, ਦੂਸਰੀ ਗੱਲ ਆ ਕਿ ਉਹਨੇ ਕਿਹਾ ਕਿ ਭਾਜੀ ਮੈਂ ਇੱਥੇ ਆਪਣੇ ਪੇਕੇ ਪਰਿਵਾਰ ਆਈ ਸੀ ਤੇ ਇਹ ਮੁੰਡਾ ਮੇਰੇ ਮਗਰ ਮਗਰ ਫਿਰਦਾ ਸੀ ਇੱਕ ਮੇਲੇ ਤੇ, ਇਹਨੇ ਮੈਨੂੰ ਨੰਬਰ ਫੜਾਉਣਾ ਚਾਹੁੰਦਾ ਸੀ। ਪਹਿਲਾਂ ਵੀ ਬੜੇ ਵਾਰੀ ਮੇਰੇ ਮਗਰ ਆਇਆ, ਪਰ ਮੈਂ ਇਹਨੂੰ ਗਲੋਂ ਲਾਤਾ। ਉਸ ਤੋਂ ਬਾਅਦ ਮੇਲੇ 'ਚ ਜਦੋਂ ਇਹਨੂੰ ਪਤਾ ਲੱਗਾ ਕਿ ਮੇਰੇ ਕੋਲ ਫੋਨ ਨਹੀਂ ਹੈਗਾ, ਇਹਨੇ ਮੈਨੂੰ ਫੋਨ ਲੈ ਕੇ ਦਿੱਤਾ ਤੇ ਸਿਮ ਵੀ ਲੈ ਕੇ ਦਿੱਤੀ। ਤੁਸੀਂ ਇਹਨੂੰ ਫੋਨ ਲੈ ਕੇ ਦਿੱਤਾ, ਸਿਮ ਲੈ ਕੇ ਦਿੱਤੀ ਆ?
ਮੈਂ ਫੋਨ ਲੈ ਕੇ ਨਹੀਂ ਦਿੱਤਾ, ਇਹਨੇ ਮੇਰੇ ਕੋਲ ਮੇਲੇ 'ਚ ਨੰਬਰ ਮੰਗਿਆ ਤੇ ਮੈਂ ਦੇ ਦਿੱਤਾ। ਫੋਨ ਇਹਦੇ ਕੋਲ ਆਪ।
ਛੋਟੇ ਵੀਰ, ਗੱਲ ਉਹ ਕਰੀ ਜਿਹੜੀ ਸੱਚ ਆ, ਝੂਠ ਨਾ ਮੇਰੇ ਨਾਲ ਮਾਰੀ।
ਹਾਂਜੀ ਹਾਂਜੀ, ਬਿਲਕੁਲ ਸੱਚ।
ਠੀਕ ਆ?
ਹਾਂਜੀ।
ਹਾਂ, ਔਨ ਕੈਮਰੇ ਤੇ ਗੱਲ ਕਰਨ ਡਿਆ ਤੂੰ।
ਹਾਂਜੀ ਹਾਂਜੀ।
ਉਹਨੇ ਕਿਹਾ ਕਿ ਇਹਨੇ ਮੈਨੂੰ ਨੰਬਰ ਫੜਾਉਣ ਦੀ ਕੋਸ਼ਿਸ਼ ਕਰਦਾ ਰਿਹਾ ਆ ਤੇ ਮੈਂ ਨਹੀਂ ਫੜਦਾ ਰਿਹਾ। ਇਹਨੂੰ ਪਤਾ ਲੱਗ ਗਿਆ ਕਿ ਮੇਰੇ ਕੋਲ ਫੋਨ ਨਹੀਂ ਹੈਗਾ, ਇਹਨੇ ਮੈਨੂੰ ਫੋਨ ਲੈ ਕੇ ਦਿੱਤਾ ਆਪ ਤੂੰ।
ਨੰਬਰ ਇਹਨੇ ਮੇਰੇ ਕੋਲ ਆਪ ਮੰਗਿਆ, ਮੈਂ ਨੰਬਰ ਦਿੱਤਾ, ਫੋਨ ਇਹਦੇ ਕੋਲ ਆਪਦਾ ਸੀ।
ਇਹਨੇ ਨੰਬਰ ਆਪ ਮੰਗਿਆ?
ਹਾਂਜੀ।
ਪੱਕੀ ਗੱਲ ਆ?
ਹਾਂਜੀ, ਫੋਨ ਇਹਦੇ ਕੋਲ ਆਪਦਾ ਸੀ।
ਅੱਛਾ, ਫੇਰ ਫੋਨ ਕਦੋਂ ਲੈ ਕੇ ਦਿੱਤਾ ਤੂੰ?
ਇਹ ਪੰਜ ਛੇ ਮਹੀਨੇ ਬਾਅਦ ਇਹਦਾ ਫੋਨ ਇੱਕ ਫੜਿਆ ਗਿਆ ਸੀ, ਇਹਨੇ ਫਿਰ ਮੈਨੂੰ ਪਿੰਡ ਮੰਗਾਇਆ ਮੇਰੇ ਹਾਂਜੀ।
ਘਰ ਫੜਿਆ ਗਿਆ ਸੀ? ਅੱਛਾ, ਫੇਰ?
ਫਿਰ ਇਹਨੇ ਮੇਰੇ ਕੋਲ ਫੋਨ ਮੰਗਿਆ, ਮੈਂ ਫਿਰ ਪਿੰਡ ਦੇ ਗਿਆ ਸੀ। ਪਹਿਲਾਂ ਇਹਨੇ ਮੰਗਿਆ, ਫਿਰ ਮੈਂ ਦਿੱਤਾ ਸੀ।
ਅੱਛਾ।
ਹਾਂਜੀ।
ਤੀਸਰੀ ਗੱਲ ਕਿ ਤੈਨੂੰ ਪਤਾ ਸੀ ਨਾ ਇਹ ਕੁੜੀ ਮੈਰਿਡ ਆ?
ਨਹੀਂ, ਮੈਨੂੰ ਇੱਕ ਇੱਕੋ ਵਿਆਹ ਦਾ ਪਤਾ ਸੀ ਵੀ ਮੰਨ ਲਓ ਮੈਰਿਡ ਆ।
ਕੀ ਮਤਲਬ?
ਵਿਆਹ ਦਾ ਮੈਨੂੰ ਪਤਾ ਸੀ ਮੈਰਿਡ ਆ।
ਅੱਛਾ।
ਹਾਂਜੀ, ਤੇ ਬਾਅਦ ਵਿੱਚ ਪਤਾ ਲੱਗਾ ਵੀ ਦੋ ਵਿਆਹ ਹੋਏ ਆ।
ਪਹਿਲਾਂ ਤੈਨੂੰ ਇੱਕ ਵਿਆਹ ਦਾ ਪਤਾ?
ਹਾਂਜੀ।
ਪੱਕੀ ਗੱਲ ਆ?
ਹਾਂਜੀ।
ਤੇ ਵਾਕਈ ਦੋ ਥਾਂ ਵਿਆਹੀ ਆ?
ਹਾਂਜੀ, ਦੋ ਥਾਂ ਵਿਆਹੀ।
ਇੱਕ ਤਾਂ ਛਿਆੜੇ ਵਿਆਹੀ ਆ, ਹੋਰ ਕਿੱਥੇ ਵਿਆਹੀ ਆ?
ਇੱਕ ਮਾਝੇ ਮੀਆਂ ਵਿਆਹੀ।
ਯਾਰ ਮੈਂ ਉਹਨੇ ਮੈਨੂੰ ਕਿਹਾ ਭਾਜੀ ਮੈਂ ਇੱਕ ਥਾਂ ਵਿਆਹੀ ਆ, ਮੇਰੀ ਇੱਕ ਗੁੱਡੀ ਉਹਨਾਂ ਨੇ ਰੱਖ ਲਈ ਆ।
ਭਾਜੀ ਝੂਠ ਬੋਲਦੀ, ਇੱਕ ਗੁੱਡੀ ਇਹਦੇ ਕੋਲ ਇੱਥੇ ਪੇਕੇ ਆ, ਇੱਕ ਛਾੜੇ ਬਾਈ, ਇੱਕ ਗੁੱਡੀ ਉੱਥੇ ਆ। ਇਹਦੀ ਗੁੱਡੀ ਇੱਕ ਚੌਦਾਂ ਸਾਲ ਦੀ ਆ, ਜਿਹੜੀ ਮਾਝੇ ਮੀਆਂ ਤਲਾਕ ਹੋਇਆ ਉਹ ਗੁੱਡੀ ਇਹਦੀ ਇਹਦੇ ਕੋਲ ਰਹਿੰਦੀ ਆ ਇੱਥੇ ਪੇਕੇ।
ਹੋਰ ਦੱਸ ਦੇਣਾ ਮੈਂ ਗੱਲ ਪੰਜਾਬੀ 'ਚ ਕਿ ਮੈਂ ਤੇਰੇ ਆਖੇ ਤੇ ਨਹੀਂ ਮੰਨ ਜਾਣਾ, ਤੂੰ ਮੈਨੂੰ ਨਾਂ ਦਿੱਤਾ ਨਾ ਉਹਦਾ, ਤੇ ਮੈਂ ਉਹ ਪਿੰਡ ਵੀ ਜਾ ਕੇ ਪਤਾ ਕਰਨਾ ਕਿ ਭਾਜੀ ਇਹ ਕੁੜੀ।
ਤੁਸੀਂ ਪਤਾ ਕਰ ਸਕਦੇ ਵੀ ਕਿੰਨੇ ਥਾਂ ਵਿਆਹੀ।
ਫਿਰ ਜਦੋਂ ਇਹ ਇਹ ਕਹਿੰਦੀ ਆ, ਉਹਨਾਂ ਨੇ ਦੋਸ਼ ਲਾਇਆ ਤੁਹਾਡੇ ਤੇ, ਅ, ਉਸ ਭੈਣ ਨੇ, ਕਿ ਤੁਸੀਂ ਆਪਣਾ ਮੈਨੂੰ ਕਿਹਾ ਕਿ ਭਾਈ ਤੂੰ ਤਲਾਕ ਕਰਾ ਲਾ ਤੇ ਮੈਂ ਤੈਨੂੰ ਆਪਣੇ ਘਰ ਰੱਖਣ ਨੂੰ ਤਿਆਰ ਆ।
ਨਹੀਂ, ਮੈਂ ਇਹ ਗੱਲ ਨਹੀਂ ਕੀਤੀ, ਬਿਲਕੁਲ ਝੂਠ ਬੋਲਦੀ ਹੈ ਸਰ।
ਫਿਰ ਜਦੋਂ ਉਹਨਾਂ ਨੂੰ ਪੁੱਛਿਆ ਕਿ ਜਦੋਂ ਉਹ ਪੇਕੇ ਪਰਿਵਾਰ ਤੋਂ ਸਰੋ- ਮਨਾ ਕੇ ਤੇ ਸਹੁਰੇ ਲੈ ਗਏ ਛੇਹਰਟੇ ਵਾਲੇ, ਤੇ ਉਹ ਉਹ ਕਹਿੰਦੀ ਮੈਂ ਇਹਨੂੰ ਕਿਹਾ ਸੀ ਵੀ ਮੇਰਾ ਹੁਣ ਖਹਿੜਾ ਛੱਡ ਦੇ, ਮੈਂ ਆਪਣੇ ਚਲ ਗਈ ਆਪਣੇ ਘਰ 'ਚ, ਤੇ ਤੂੰ ਨਾ ਆਇਆ ਕਰ, ਤੇ ਤੂੰ ਧੱਕੇ ਨਾਲ ਆਉਂਦਾ ਰਿਹਾ।
ਹਾਂਜੀ। ਨਾ ਸਰ, ਉਹਨੇ ਇੱਕ ਵਾਰ ਨਹੀਂ ਕਿਹਾ। ਮੈਨੂੰ ਫੋਨ ਲਾਉਂਦੀ ਰਹੀ, ਫਿਰ ਮੈਂ ਜਾਂਦਾ ਰਿਹਾ। ਧੱਕੇ ਨਾਲ ਫੋਨ ਕਰਕੇ ਮੰਗਾਉਂਦੀ ਰਹੀ ਵੀ ਮੇਰੇ ਕੋਲ ਆ ਵੀ, ਨਹੀਂ ਤੇ ਮੈਂ ਆਹ ਕੰਮ ਕਰ ਲੈਣਾ ਜੀ।
ਕੀ ਕਰ ਲੈਣਾ?
ਮੰਨ ਲਓ ਵੀ ਮੈਂ ਦਵਾਈ ਖਾ ਲੈਣੀ ਜੀ ਜਾਂ ਮੈਂ ਮਰ ਕੇ ਤੁਹਾਡੇ 'ਚ ਪੈ ਜਾਣਾ ਜੀ, ਜੇ ਮੈਨੂੰ ਨਾ ਮਿਲਣ ਤੋਂ ਆਇਆ।
ਅੱਛਾ। ਉਹ ਉੱਥੇ?
ਹਾਂਜੀ।
ਤੇ ਤੈਨੂੰ ਉੱਥੇ ਉਹਨਾਂ ਕਦੀ ਪੁੱਛਦੇ ਨਹੀਂ ਉਹਦੇ ਸਹੁਰੇ ਪਰਿਵਾਰ ਵੀ?
ਇਹ ਉਹਨਾਂ ਅੱਗੇ ਬਹਾਨਾ ਲਾਉਂਦੀ ਹੈ, ਮੇਰੀ ਮਾਸੀ ਦੇ ਮੁੰਡੇ ਨੇ, ਕਦੀ ਕੋਈ ਕਦੀ ਕੋਈ, ਕਿਉਂਕਿ ਉਹਨਾਂ ਨੂੰ ਇਹਦੇ ਰਿਸ਼ਤੇਦਾਰੀ ਦਾ ਪਤਾ ਨਹੀਂ ਪਿੱਛੇ ਵੀ।
ਜਦੋਂ ਅਹ, ਕਦੀ ਰਾਤ ਰਹੇ ਇਹਦੇ ਕੋਲੇ?
ਹਾਂਜੀ, ਉੱਥੇ ਮੇਲਾ।
ਉੱਥੇ ਛੇਹਰਟੇ?
ਹਾਂਜੀ, ਮੇਲਾ ਸੀ ਉੱਥੇ ਬਾਬੇ ਬੁੱਢਾ ਸਾਹਿਬ ਦੀ ਬੀੜ ਦਾ।
ਅੱਛਾ।
ਇਹਨੇ ਮੈਨੂੰ ਕਿਹਾ ਵੀ ਤੁਸੀਂ ਇੱਥੇ ਮੇਰੇ ਘਰ ਵਾਲਾ ਕੰਮ 'ਤੇ ਜਾਂਦਾ ਵਾ ਰਾਤ, ਅਤੇ ਤੂੰ ਇੱਥੇ ਆ, ਵੀ ਮੰਨ ਲਾ ਮੈਂ ਬਹਾਨਾ ਲਾ ਦੂੰਗੀ ਮੇਰੀ ਮਾਸੀ ਦੇ ਮੁੰਡੇ ਨੇ ਜਾਂ ਮਾਮੇ ਦੇ ਮੁੰਡੇ ਨੇ, ਕਿਉਂਕਿ ਉਹਦੇ ਘਰ ਵਾਲੇ ਨੂੰ ਨਹੀਂ ਪਤਾ ਵੀ ਇਹਦੇ ਰਿਸ਼ਤੇਦਾਰ ਕੌਣ ਕੌਣ ਹੈ ਅਤੇ ਕਿਹੜੇ ਮੁੰਡੇ ਆ।
ਅੱਛਾ। ਤੇ ਉਹਦਾ ਘਰ ਵਾਲਾ ਕੀ ਕੰਮ ਕਰਦਾ ਸੀ, ਡਿਊਟੀ ਜਾਂਦਾ?
ਉਹ ਹੋਟਲ 'ਚ ਕਿਤੇ ਰਾਤ ਕੰਮ ਕੁਮ ਕਰਦਾ ਸੀ ਕਿਤੇ।
ਅੱਛਾ।
ਹਾਂਜੀ।
ਉਹਨੂੰ ਇਹਨੇ ਕੀ ਕਿਹਾ ਵੀ ਇਹ ਕੌਣ ਨੇ?
ਉਹਨਾਂ ਨੂੰ ਇਹ ਆਂਦੀ ਮੇਰੀ ਮਾਸੀ ਦੇ ਮੁੰਡੇ ਆ।
ਠੀਕ ਹੈ।
ਹਾਂਜੀ।
ਸ਼ਮਸ਼ੇਰ ਸੀਗਾ, ਪੰਚਾਇਤ ਦੇ ਸਾਹਮਣੇ ਰਾਜੀਨਾਮਾ ਹੋਇਆ ਸੀ ਕਿ ਤੀਹ ਤਰੀਕ ਨੌ ਤਰੀਕ ਨੂੰ ਤੁਸੀਂ ਉਹਨੂੰ ਵਿਆਹ ਕੇ ਖੜੋਗੇ, ਤੇ ਤੁਸੀਂ ਵਿਆਹ ਤੇ ਨਹੀਂ ਗਏ, ਠੀਕ ਹੈ?
ਹਾਂਜੀ। ਨਾ, ਮੈਂ ਗਿਆ ਨਹੀਂ, ਮੈਂ ਨਹੀਂ ਵਿਆਹ ਤੇ ਗਿਆ।
ਤੇ ਫਿਰ ਦਸ ਤਰੀਕ ਨੂੰ ਤੂੰ ਉਹਨਾਂ ਦੇ ਘਰ ਕੀ ਕਰਨ ਗਿਆ?
ਇਹ ਮੈਨੂੰ ਜ਼ਬਰਦਸਤੀ ਫੋਨ 'ਤੇ ਸੱਦਦੀ ਰਹੀ ਆ ਵੀ ਮੇਰੇ ਕੋਲ ਆ, ਨਹੀਂ ਤਾਂ ਮੈਂ ਕੁਝ ਖਾ ਕੇ ਤੇ ਤੁਹਾਡੇ ਸਾਰੇ ਪਰਿਵਾਰ ਦਾ ਪਰਚਾ ਕਰਾਉਣਾ ਵਾ।
ਕਿਵੇਂ?
ਇਹ ਮੈਨੂੰ ਜ਼ਬਰਦਸਤੀ ਸੱਦਦੀ ਰਹੀ ਰਾਤ ਫੋਨ ਲਾ ਕੇ, ਮੇਰੇ ਕੋਲ ਆ ਨਹੀਂ ਤੇ ਮੈਂ ਦਵਾਈ ਖਾ ਕੇ ਤੁਹਾਡੇ ਸਾਰੇ ਪਰਿਵਾਰ ਦਾ ਪਰਚਾ ਕਰਾਉਣਾ ਵਾ। ਤੇ
ਭਰਾਵਾ, ਉਹਨੇ ਕਿਹਾ ਆ ਕਿ ਇਹ ਧੱਕੇ ਨਾਲ ਆਇਆ ਮੇਰੇ ਘਰੇ, ਮੇਰੇ ਘਰ ਅੰਦਰ ਆ ਕੇ ਵੜ ਗਿਆ, ਮੇਰੀਆਂ ਲਾਈਟਾਂ ਬੰਦ ਕੀਤੀਆਂ ਆ।
ਉਹ ਨਹੀਂ ਸਭ ਨਹੀਂ ਸਰ, ਸਭ ਝੂਠ ਬੋਲਦੀ ਹੈ ਇਹ। ਇਹਨੇ ਬਹਾਨਾ ਲਾਇਆ ਮੇਰੇ ਕੋਲ ਇੱਥੇ ਆ ਨਹੀਂ ਤੇ ਮੈਂ ਸਾਰੇ ਪਰਿਵਾਰ ਦਾ ਪਰਚਾ ਕਰਾਉਂਦਾ ਜੇ ਨਾ ਤੂੰ ਆਇਆ। ਇਹਨੇ ਪਹਿਲਾਂ ਕਿਹਾ ਵੀ ਮੇਰੀ ਭਰਜਾਈ ਪ੍ਰੈਗਨੈਂਟ ਆ, ਉਹਨੂੰ ਬੱਚਾ ਹੋਣ ਵਾਲਾ ਵਾ, ਇਹ ਸਾਰਾ ਪਰਿਵਾਰ ਉੱਥੇ ਹਸਪਤਾਲ ਚੱਲੇ ਆ।
ਹਾਂ। ਤੇ ਮੈਂ ਮੈਂ ਇਹ ਤੇਰੀ ਗੱਲ ਤੇ ਕਿੱਦਾਂ ਯਕੀਨ ਕਰ ਲਾਂ ਕਿ ਤੂੰ ਉਹਦਾ ਫੋਨ ਆਇਆ?
ਅਤੇ
ਮੈਂ ਤੇਰਾ
ਇਹ ਬਸ ਸਰ ਕਾਲ ਡਿਟੇਲ ਕਢਾ ਕੇ ਤੁਸੀਂ ਵੇਖ ਸਕਦੇ ਫੋਨ ਕਿਹਨੇ ਲਾਇਆ ਵਾ।
ਮਤਲਬ ਉਹਦਾ ਜੇ ਤੂੰ ਹੁਣੇ ਮੈਨੂੰ ਕਹਿਣ ਡਿਆ ਕਿ ਇਨਕਮਿੰਗ ਕਾਲ ਹੈ, ਮਤਲਬ ਕਿ ਉਹਦੇ ਵੱਲੋਂ ਕਾਲ ਆਈ ਆ ਘਰ ਆਉਣ ਵਾਸਤੇ, ਤੇ ਡਿਟੇਲ ਤੇ ਨਿਕਲ ਜਾਣਾ ਵੀ ਇਨਕਮਿੰਗ ਕਾਲ ਹੈ ਕਿ ਆਊਟਗੋਇੰਗ ਆ।
ਹਾਂਜੀ ਸਰ, ਉਹਦੇ ਵੱਲੋਂ। ਹਾਂਜੀ। ਹਾਂ ਸਰ, ਉਹ ਨਿਕਲ ਜਾਣਾ।
ਠੀਕ ਹੈ।
ਹਾਂਜੀ।
ਦਿੱਤਾ, ਠੀਕ ਹੈ। ਤੇ ਫਿਰ ਜਦੋਂ ਉਹ ਤੂੰ ਛੱਡਣ, ਉਹ ਛੱਡਦੀ ਕਿਉਂ ਨਹੀਂ ਸੀ ਤੈਨੂੰ?
ਉਹ ਤਾਂ ਨਹੀਂ ਛੱਡਦੀ ਕਿਉਂਕਿ ਜਦੋਂ ਪੈਸੇ ਮੰਗਦੀ ਰਹੀ ਮੈਂ ਦਿੰਦਾ ਰਿਹਾ ਘਰੋਂ ਲੈ ਕੇ, ਕਈ ਬਹਾਨਾ ਲਾਉਂਦਾ ਰਿਹਾ ਮੈਂ ਦਾਖਲਾ ਦੇਣਾ ਜਾਂ ਕੋਈ ਕੰਮ ਕਰਨਾ ਵਾ, ਅਤੇ ਮੈਂ ਡੈਡੀ ਕੋਲ ਪੈਸੇ ਲੈ ਜਾਂਦਾ ਰਿਹਾ, ਮੇਰੇ ਕੋਲ ਸਾਰੇ ਪੈਸੇ ਅੱਗੋਂ ਇਹਨੂੰ ਦਿੱਤੇ ਜਾਂਦੇ ਰਹੇ ਨੇ।
ਕਿੰਨੇ ਪੈਸੇ ਦੇ ਚੁੱਕਾ?
ਦੋ ਢਾਈ ਲੱਖ ਰੁਪਇਆ ਹੁਣ ਤੱਕ ਖਰਚ ਚੁੱਕਾ ਇਹਦੇ ਮੈਂ।
ਉਹ ਭਰਾਵਾ, ਦੋ ਢਾਈ ਲੱਖ ਰੁਪਈਆ ਬੜਾ ਹੁੰਦਾ ਈ।
ਮੈਂ ਦੋ ਸਾਲਾਂ ਦੇ ਵਿੱਚ ਇੰਨਾ ਇਹਦੇ ਮਗਰ ਲਾ ਚੁੱਕਾ ਪੈਸੇ।
ਕਾਤੇ ਲਾਤੇ ਭਰਾ?
ਇਹ ਮੇਰੇ ਕੋਲ ਇੱਦਾਂ ਧਮਕੀ ਨਾਲ ਮੰਗਾਉਂਦੀ ਰਹੀ ਆ, ਦਬਾਅ ਥੱਲੇ, ਅਤੇ ਫਿਰ ਮੈਨੂੰ ਦੇਣੇ ਪੈਂਦੇ ਰਹੇ।
ਹਾਂ। ਨਹੀਂ ਮਤਲਬ ਭੈਣ ਜਿੰਨਾ ਤੇਰਾ ਸਾਰਾ ਕੰਮ ਸਾਰਾ ਧਮਕੀ ਸਿਰ ਤੇ ਚੱਲਦਾ ਰਿਹਾ?
ਹਾਂਜੀ, ਦਬਾਅ 'ਚ ਚੱਲਦਾ ਰਿਹਾ। ਇਹ ਇੱਕੋ ਗੱਲ ਕਰਦੀ ਮੈਂ ਦਵਾਈ ਖਾ ਲੈਣੀ ਤੁਹਾਡੇ।
ਹਾਂ, ਉਹਨੇ ਕੀ ਕਿਹਾ ਤੈਨੂੰ, ਕੀ ਕਹਿ ਕੇ ਸੱਦਿਆ?
ਸਰ, ਉਹਨੇ ਇਹੋ ਕਿਹਾ ਮੇਰੀ ਭਰਜਾਈ ਪ੍ਰੈਗਨੈਂਟ ਆ ਅਤੇ ਮੇਰੀ ਮੰਮੀ ਅਤੇ ਭਰਾ ਜਿਹੜੇ ਨਾ ਉਹ ਭਰਜਾਈ ਮੇਰੇ ਲੈ ਕੇ ਹਸਪਤਾਲ ਗਏ ਆ ਅਤੇ ਮੈਂ ਇਕੱਲੀ ਘਰ ਆ।
ਅੱਛਾ। ਅੱਛਾ, ਤੇ ਤੂੰ ਚਲੇ ਗਿਆ?
ਹਾਂਜੀ, ਮੈਂ ਘਰੇ ਤੁਰ ਗਿਆ।
ਫਿਰ?
ਸਰ, ਜਦੋਂ ਮੈਂ ਘਰੇ ਗਿਆ ਅੱਧੇ ਪੌਣੇ ਘੰਟੇ ਬਾਅਦ ਨਾ ਅੰਦਰ ਮੈਨੂੰ ਬਾਇਆ ਵੜਿਆ ਅੰਦਰ, ਅੱਧੇ ਕੁ ਪੌਣੇ ਘੰਟੇ ਬਾਅਦ ਇਹਦਾ ਬਾਅਦ 'ਚ ਭਰਾ ਅਤੇ ਮੰਮੀ ਭਰਜਾਈ ਸਾਰੇ ਇਕੱਠੇ ਹੋ ਗਏ।
ਹਾਂ। ਪਹਿਲੋਂ ਕੱਲੀ ਸੀ?
ਪਹਿਲੋਂ ਇਕੱਲੀ ਸੀ।
ਪੌਣੇ ਘ- ਅੱਧੇ ਪੌਣੇ ਘੰਟੇ ਬਾਅਦ?
ਹਾਂਜੀ।
ਅੱਛਾ, ਉਹ ਆ ਗਏ?
ਹਾਂਜੀ, ਉਹ ਸਾਰਾ ਪਰਿਵਾਰ ਬਾਅਦ 'ਚ ਆ ਗਿਆ।
ਅੱਛਾ, ਪਰ ਉਹ ਕਹਿਣ ਡਈ ਮੇਰਾ ਭਰਾ ਘਰੇ ਹੀਗਾ।
ਨਹੀਂ, ਇਹ ਸਰ ਝੂਠ ਬੋਲਦੀ। ਪਹਿਲਾਂ ਇਹਨਾਂ ਸਰ ਸਕੀਮ ਬਣਾਈ, ਮੈਨੂੰ ਇਹਨੇ ਸੱਦਿਆ ਵਾ, ਉਦੋਂ ਕੱਲੀ ਸੀ।
ਹੂੰ ਠੀਕ ਹੈ, ਪੱਕੀ ਗੱਲ ਹੈ?
ਹਾਂ ਹਾਂ, ਪੱਕੀ ਗੱਲ।
ਤੇ ਰਿਕਾਰਡਿੰਗ 'ਚ ਤੂੰ ਸੋਨੇ ਨੂੰ ਕਿਉਂ ਕਿਹਾ ਕਿ ਭਾਜੀ ਮੈਨੂੰ ਬਚਾ ਲਾ, ਮੈਂ ਜਿੱਦਾਂ ਕਹੋਗੇ ਕਰ ਲੂੰ?
ਸਰ ਉਹ ਜਦੋਂ ਜਦੋਂ ਸਰ ਮੈਂ ਘਰੇ ਪਤਾ ਲੱਗ ਗਿਆ ਵੀ ਪਲਾਨ ਹੈ ਇਹਨਾਂ ਦਾ, ਮੈਂ ਹੁਣ ਸਰ ਕਾਬੂ ਆ ਹੀ ਗਿਆ ਵਾਂ।
ਹਾਂ ਹਾਂ
ਅਤੇ ਸਰ ਫਿਰ ਇਹਨਾਂ ਬਾਅਦ 'ਚ ਮੈਨੂੰ ਜੋ ਵੀ ਬੁਲਾਇਆ ਸਰ, ਬਿਆਨ ਤਾਂ ਮੇਰੇ ਹੀ ਆ, ਲੇਕਿਨ ਇਹਦਾ ਸਾਰਾ ਦਬਾਅ ਥੱਲੇ ਮੇਰੇ ਕੋਲ ਦਵਾਇਆ।
ਹਾਂ ਹਾਂ ਅੱਛਾ, ਮਤਲਬ ਤੇਰੇ ਕੋਲ ਸੱਟ ਪੇਟ ਦਾ ਖਰਚਾ ਸੀ ਤੁਹਾਡੇ ਵਾਸਤੇ ਜਦੋਂ, ਠੀਕ ਆ।
ਹਾਂਜੀ
ਤੇ ਫਿਰ ਵੀਰੇ ਤੈਨੂੰ ਦਵਾਈ ਪੀਣ ਦੀ ਕੀ ਲੋੜ ਪੈ ਗਈ ਸੀ? ਉਹਨਾਂ ਕਿਹਾ ਕਿ ਭਾਜੀ ਇਹਨਾਂ ਜਿਹੜੀ ਦਵਾਈ ਪੀਤੀ ਹੈ ਨਾ, ਉਹ ਡਰਾਮੇ ਲਈ ਪੀਤੀ ਹੈ, ਤੇ ਵਾਕਿਆ ਲੱਗਦਾ ਸਾਨੂੰ ਵੀ ਡਰਾਮਾ ਹੀ ਹੈ ਵੀ ਤੂੰ ਡਰਾਮਾ ਹੀ ਕੀਤਾ।
ਹਾਂਜੀ। ਨਹੀਂ ਸਰ, ਝੂਠ ਬੋਲਦੀ ਹੈ ਸਰ। ਪਹਿਲਾਂ ਮੈਂ ਘਰੋਂ ਬਹੁਤ ਜ਼ਿਆਦਾ ਦੁਖੀ, ਪਹਿਲਾਂ ਹੀ ਮੇਰੇ ਕੋਲ ਇਹਨੇ ਲੱਖਾਂ ਰੁਪਈਆ ਲੈ ਲਏ ਨੇ।
ਹੈਂ?
ਪਹਿਲਾਂ ਹੀ ਮੈਂ ਇਹਨੂੰ ਲੱਖਾਂ ਰੁਪਈਆ ਦੇ ਚੁੱਕਾ ਵਾਂ।
ਅੱਛਾ।
ਅਤੇ ਸਰ ਅੱਗੋਂ ਕਦੀ ਇਹ ਆਖ ਦਿੰਦੀ ਮੈਨੂੰ ਤਿੰਨ ਲੱਖ ਚਾਹੀਦਾ ਵਾ, ਕਦੀ ਦਸ ਲੱਖ ਚਾਹੀਦਾ ਵਾ, ਕਦੀ ਸੱਤ ਲੱਖ ਚਾਹੀਦਾ ਵਾ।
ਹਾਂ।
ਸਰ ਮੇਰੇ ਕੋਲ ਤਾਂ ਕੋਈ ਰਾਹ ਹੀ ਨਹੀਂ ਹੈਗਾ।
ਹਾਂ।
ਸਰ ਫਿਰ ਮੈਨੂੰ ਇੱਥੋਂ ਨਿਕਲਿਆ, ਮੈਂ ਦੁਖੀ ਹੋ ਗਿਆ, ਆਣ ਕੇ ਬਾਅਦ ਸਰ ਦਵਾਈ ਖਾ ਲਈ। ਇਹਦੇ ਦੁੱਖੋਂ ਸਰ ਦਵਾਈ ਖਾਧੀ ਆ।
ਭਾਜੀ ਸੋਚ ਕੇ ਫਿਰ ਬੋਲਿਆ ਕਰੀ, ਇੱਕ ਵਾਰੀ ਸੋਚ ਕੇ ਬੋਲਾ।
ਹਾਂ ਸਰ, ਇਹਦੇ ਦੁੱਖੋਂ ਮੈਂ ਦਵਾਈ ਖਾਧੀ ਹੈ। ਹਾਂ ਸਰ, ਇੱਕ ਕਦੀ ਪਹਿਲਾਂ ਹੀ ਮੈਂ ਪੈਸੇ ਬਹੁਤ ਜ਼ਿਆਦਾ ਮਗਰ ਖਰਚ ਕਰ ਚੁੱਕਾ ਵਾਂ।
ਅੱਛਾ।
ਫਿਰ ਸਾਰੇ ਧਮਕੀਆਂ ਦਿੰਦੀ ਮੈਨੂੰ ਇੰਨੇ ਪੈਸੇ ਚਾਹੀਦੇ ਆ, ਸੱਤ ਲੱਖ ਚਾਹੀਦਾ ਵਾ, ਦਸ ਲੱਖ ਚਾਹੀਦਾ ਵਾ।
ਹੂੰ
ਸਰ ਮੈਂ ਤਾਂ ਅੱਗੇ ਘਰੋਂ ਬਹੁਤ ਜ਼ਿਆਦਾ ਦੁਖੀ ਹਾਂ।
ਹੂੰ
ਸਰ ਇੱਕ ਬੰਨੇ ਆਂਦੀ ਮੈਂ ਤੇਰਾ ਪਰਚਾ ਕਰਾ ਦੇਣਾ ਵਾ।
ਤੇ ਫਿਰ ਮੇਰੀ ਗੱਲ ਸੁਣ ਨਾ, ਜਦੋਂ ਤੱਕ ਸਾਨੂੰ ਵੀ ਪਤਾ ਕੋਈ ਕੀਤਾ ਤਾਂ ਵੈਸੇ ਤੂੰ ਡਰਾਮਾ ਹੀ ਆ, ਕਿ ਤੂੰ ਤੂੰ ਦਵਾਈ ਪੀਣੀ ਸੀ ਜਾਂ ਮਚਹਿਰੀ ਹੁੰਦੀ ਆ ਸਾਡੇ ਜ਼ਿਮੀਂਦਾਰਾਂ ਘਰੇ ਜਾਂ ਸਲਫਾਸ।
ਇਹ ਸਰ ਜੇ ਤੁਹਾਨੂੰ ਡਰਾਮਾ ਲੱਗਦਾ, ਤੁਸੀਂ ਸਰ ਡਾਕਟਰ ਡਾਕਟਰ ਕੋਲ ਪੁੱਛ ਸਕਦੇ ਹੋ ਵੀ ਜੇ ਪੰਦਰਾਂ ਵੀਹ ਮਿੰਟ ਨਾ ਇਹਦੇ ਕੋਲ ਪਹੁੰਚਦਾ, ਫਿਰ ਸਰ ਮੈਂ ਮੌਤ ਹੋਈ ਨਹੀਂ ਸੀ।
ਹਾਂ। ਅੱਛਾ, ਇਹ ਇਹ ਗੱਲ ਕਿ ਇਹ ਡਾਕਟਰ ਕਹੂਗਾ?
ਹਾਂਜੀ
ਪੁੱਛ ਲਈ ਡਾਕਟਰ ਨੂੰ ਵੀ ਜੇ ਤੈਨੂੰ ਤੈਨੂੰ ਇਹ ਗੱਲ ਕਹੀ ਆ ਤਾਂ ਤੂੰ ਕੀ ਮੰਗ ਕਰਦੇ ਜੀ?
ਹਾਂਜੀ ਸਰ, ਕਹੇਗਾ। ਹਾਂ ਹਾਂਜੀ। ਸਰ ਮੈਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦਾ ਵਾਂ, ਇਹ ਮੈਨੂੰ ਇੱਕ ਬਲੈਕਮੇਲ ਕਰਦੀ ਰਹੀ, ਦੂਜਾ ਇਹਨੇ ਮੈਨੂੰ ਮਰਨ ਨੂੰ ਮਜਬੂਰ ਕੀਤਾ ਵਾ।
ਹਾਂਜੀ। ਅੱਛਾ। ਹਾਂ।
ਅਤੇ ਸਰ ਮੈਨੂੰ ਇਹੋ ਹੀ ਕਿ ਜਿਹੜੀ ਬਣਦੀ ਇਹ 'ਚ ਕਾਰਵਾਈ ਕੀਤੀ ਜਾਵੇ, ਫਿਰ ਮੈਨੂੰ ਇਨਸਾਫ ਚਾਹੀਦਾ।
ਅੱਛਾ, ਠੀਕ ਹੈ।
ਹਾਂਜੀ।
ਹਾਂ ਕੀਤੀ ਸੀ ਤੀਹ ਤਰੀਕ ਨੂੰ ਕਿ ਨੌ ਤਰੀਕ ਨੂੰ ਅਸੀਂ ਇਹਨੂੰ ਵਿਆਹੁਣ ਆਵਾਂਗੇ। ਉਹ ਕਹਿੰਦੇ ਸੀ ਸੌਦਾ ਤੱਕ ਲਿਆ ਕੇ ਘਰ ਰੱਖਿਆ ਸੀਗਾ, ਕੁਝ ਕੱਪੜੇ ਦਿਖਾਏ ਉਹਨਾਂ ਨੇ, ਤੇ ਫਿਰ ਤੁਸੀਂ ਨੌ ਤਰੀਕ ਨੂੰ ਵਿਆਹੁਣ ਕਿਉਂ ਨਹੀਂ ਗਏ? ਤੁਸੀਂ ਹਾਂ ਕੀਤੀ ਸੀ ਨਾ ਵਿਆਹ ਦੀ?
ਮੈਂ ਭਾਜੀ ਨਾ, ਮੈਂ ਭਾਜੀ ਮੰਨਿਆ ਨਹੀਂ, ਮੈਂ ਵਿਆਹ ਕਰਾਉਣ ਲਈ ਰਾਜੀ ਨਹੀਂ ਅਤੇ ਮੈਂ ਕਿੱਦਾਂ ਵਿਆਹ ਕਰਾਉਣਾ।
ਭਾਜੀ ਉਹ ਕਹਿੰਦੇ ਮੰਨਿਆ ਆ।
ਮੈਂ ਨਹੀਂ ਮੰਨਿਆ। ਪੰਚਾਇਤ ਇੱਕ ਵਾਰੀ ਸਰਪੰਚ ਨੂੰ ਪੁੱਛ ਲਓ, ਮੈਂ ਇੱਕ ਵਾਰੀ ਕਿਹਾ ਮੇਰਾ ਵਿਆਹ ਕਰੋ, ਮੈਂ ਕਿਹਾ ਹੀ ਨਹੀਂ ਇਹਨੂੰ।
ਤੇ ਜੇ ਕੋਈ ਲਿਖਤ ਲ- ਲ- ਅ, ਉਹ ਜੇ ਕੋਈ ਲਿਖਤ ਨਿਕਲ ਆਈ ਫਿਰ?
ਹੈਗੀ ਲਿਖਤ ਅੱਗੇ ਲਿਆਉਣ ਵੀ ਆਹ ਵੇਖੋ ਮੁੰਡੇ ਸਾਈਨ ਕੀਤੇ ਵਿਆਹ ਲਈ, ਮੰਨਿਆ। ਮੈਂ ਮੰਨਿਆ ਨਹੀਂ ਜਦੋਂ ਵਿਆਹ ਕਰਾਉਣਾ ਹੀ ਨਹੀਂ ਤੇ।
ਅੱਛਾ, ਇਹ ਪੱਕੀ ਗੱਲ ਆ?
ਹਾਂ, ਪੱਕੀ ਗੱਲ।
ਅੱਛਾ, ਬਸ ਤੂੰ ਮ- ਜਿਹੜਾ ਕਹਿਣ ਦੇ ਵੀ ਉਹ ਮੰਨਿਆ ਵਿਆਹ ਵਾਸਤੇ।
ਨਾ, ਮੈਂ ਨਹੀਂ ਮੰਨਿਆ।
ਚਲ ਉਹ ਵੀਡੀਓ ਦਾ ਤੂੰ ਜਵਾਬ ਦੇ ਚੁੱਕਾ ਕਿ ਭਾਜੀ ਮੈਂ ਦਬਾਅ ਹੇਠ ਤੇ ਬੋਲਿਆ,
ਹਾਂਜੀ, ਉਹ ਮੇਰੇ ਕੋਲ ਨਾ ਦਬਾਅ ਹੈ, ਸਭ ਕੁਝ ਕਰਾ ਜੋ ਵੀ ਕਰਾ।
ਇਹਦੀ ਕੋਈ ਲਿਖਤ ਨਹੀਂ?
ਨਾ, ਇਹਦੀ ਕੋਈ ਲਿਖਤ ਨਹੀਂ ਕੋਈ।
ਤੇ ਚਲੋ ਕੋਈ ਗੱਲ ਨਹੀਂ, ਤੇਰੇ ਕੋਲ ਨਹੀਂ ਹੈਗੀ ਜਿਹਨਾਂ ਨੂੰ ਕੁਛ ਮੈਂ ਕਢਾ ਲੂੰਗਾ, ਇਹਨੂੰ ਹੱਲਾ ਕਰ ਲੂੰ ਪਤਾ ਮੈਂ ਵੀ ਠੀਕ ਆ।
ਠੀਕ ਹਾਂ, ਜੇ ਹੋਏਗੀ ਤਾਂ ਕਢਾ ਉਹਨਾਂ ਦੇ ਹੀ ਦੇਣੀ ਹੈ, ਪਰ ਹੈ ਹੀ ਨਹੀਂ ਕੋਈ ਲਿਖਤ ਹੀ ਨਹੀਂ ਹੈ, ਮੈਂ ਜਦੋਂ ਮੰਨਿਆ ਹੀ ਨਹੀਂ।
ਇੱਕ ਨਾ ਹੋਰ ਗੱਲ ਵੀਰੇ, ਬੜਾ ਨਾ ਸੋਚ ਸਮਝ ਕੇ ਬੋਲੀ, ਜੇ ਮਾੜਾ ਮੋਟਾ ਤੂੰ ਸੋਚਣਾ ਤਾਂ ਮੈਂ ਸਮਾਂ ਵੀ ਦੇ ਸਕਦਾ, ਠੀਕ ਹੈ।
ਹਾਂਜੀ।
ਕੋਈ ਤੇਰੇ ਨਾਲ ਅ, ਉਸ ਤੋਂ ਬਾਅਦ ਤੈਨੂੰ ਕੋਈ ਪੈਸੇ ਦੀ ਮੰਗ ਹੋਈ ਹੈ ਤੁਹਾਡੇ ਨਾਲ? ਜੋ ਕਿ ਕਿ ਮੈਨੂੰ, ਮੈਂ ਨਾਂ ਨਹੀਂ ਦੱਸੂਗਾ, ਕਿਸੇ ਬੰਦੇ ਨੇ ਕਿਹਾ ਕਿ ਭਾਜੀ ਅਸੀਂ ਨਾ ਅਸੀਂ ਕਿਹਾ ਵੀ ਇਹਨਾਂ ਦਾ ਰਾਜੀਨਾਮਾ ਹੋ ਜੇ, ਤੇ ਪਹਿਲੋਂ ਬੜੀ ਘੱਟ ਪੈਸੇ ਤੇ ਹੁਣ ਜ਼ਿਆਦਾ ਪੈਸੇ ਮੰਗਣ ਦੀ ਆ, ਇਹ ਗੱਲ ਸੱਚ ਆ ਜਾਂ ਤੇਰੇ ਵੱਲੋਂ ਕੀ ਕਿਹਾ ਜਾਂਦਾ?
ਹਾਂਜੀ, ਇਹ ਗੱਲ ਸੱਚ ਹੈ। ਇਹ ਕਦੀ ਰਾਜੀਨਾਮਾ ਲਈ ਕਿਹਾ, ਦੋ ਤਿੰਨ ਵਾਰ ਪੰਚਾਇਤ ਇਕੱਠੀ ਹੋਈ ਆ।
ਅੱਛਾ।
ਹਾਂ, ਉਹਦੇ ਚੋਂ ਕਦੀ ਇਹ ਪਹਿਲਾਂ ਥੋੜ੍ਹੇ ਮੰਗਦੀ ਆ, ਹੁਣ ਪੰਜ ਤੋਂ ਸੱਤ।
ਪਹਿਲਾਂ ਕਿੰਨੇ ਮੰਗਦੀ?
ਪਹਿਲਾਂ ਪੰਜਾਹ ਸੱਠ ਹਜ਼ਾਰ 'ਚ ਕਰਦੀ ਸੀ, ਹੁਣ ਤਿੰਨ ਚੋਂ ਚਾਰ, ਚਾਰ ਤੋਂ ਸੱਤ, ਸੱਤ ਚੋਂ ਦਸ 'ਤੇ ਪਹੁੰਚ ਗਈ ਆ ਵੀ ਮੈਨੂੰ ਦਸ ਲੱਖ ਰੁਪਇਆ ਚਾਹੀਦਾ ਜਾਂ ਫਿਰ ਮੈਂ ਇਹਨਾਂ ਦਾ ਪਰਚਾ ਕਰਾਉਣਾ ਸਾਰੇ ਪਰਿਵਾਰ ਦਾ।
ਅੱਛਾ। ਦਸ ਲੱਖ ਰੁਪਈਆ?
ਹਾਂਜੀ, ਦਸ ਲੱਖ ਰੁਪਏ ਦੀ ਮੰਗ ਰੱਖਦੀ ਹੈ ਤੇ ਦੱਸੋ ਹੁਣ ਵੀ।
ਕਿ ਕਿਹਦੇ ਕੋਲ ਮੰਗ ਰੱਖੀ ਉਹਨੇ?
ਇਹ ਸਾਡੇ ਕੋਲ ਰੱਖੀ ਆ ਮੰਗ ਵੀ ਦਸ ਲੱਖ ਰੁਪਏ ਮੈਨੂੰ ਦੇ ਦਿਓ ਤੇ ਮੇਰਾ ਰਾਜੀਨਾਮਾ।
ਠੀਕ ਹੈ, ਗੱਲ ਪੱਕੀ?
ਹਾਂਜੀ, ਗੱਲ ਪੱਕੀ ਹੈ।
The Daily India News.